ਸੰਗਰੂਰ ਲੋਕ ਸਭਾ ਹਲਕਾ ਜਿੱਥੇ ਕਾਂਗਰਸ ਦੇ ਵੱਲੋਂ ਸਖਵਾਲ ਸਿੰਘ ਖੈਰਾ ਨੂੰ ਚੋਣ ਮੈਦਾਨ ਦੇ ਵਿੱਚ उतारेगा ਪਰ ਉੱਥੇ ਹੀ ਦਲਵੀਰ ਗੋਲਟੀ ਸਾਫ ਦਾ ਐਮਐਲਏ ਕਾਂਗਰਸ ਦੇ ਜਿਨ੍ਹਾਂ ਦੀ ਚਰਚਾ ਚੱਲਦੀ ਸੀ ਕਿ ਉਹ ਲੋਕ ਸਭਾ ਦੇ ਉਮੀਦਵਾਰ ਹੋ ਸਕਦੇ ਨੇ ਪਰ ਕਿਤਨਾ ਕਿਤੇ ਉਹਨਾਂ ਦੀ ਟਿਕਟ ਕੱਟੀ ਜਾਣਤਵਾ ਜਿਵੇਂ ਸਖਵਾਲ ਸਿੰਘ ਖੈਰਾ ਨੂੰ ਟਿਕਟ ਮਿਲੀ ਤਾਂ ਦਲਵੀਰ ਗੋਲਟੀ ਦਾ ਜਿਹੜਾ ਦਰਦ ਆ ਉਹ ਸਾਫ਼ ਦਿਖਦਾ ਦਿਖਾਈਦਾ ਗੋਲਡੀ ਦਾ ਕਹਿਣਾ ਲਾਈਵ ਹੋ ਗਿਆ ਨੇ ਪੋਸਟ ਪਾਈ ਆ ਵੀਡੀਓ ਪਾਈ ਆ ਉਹਨਾਂ ਨੇ ਕਹਿਣਾ ਜਦੋਂ ਮੈਨੂੰ ਸੀਐਮ ਦੇ ਸਾਹਮਣੇ ਉਮੀਦਵਾਰ ਬਣਾਇਆ ਸੀਗਾ ਉਸ ਟਾਈਮ ਸਹੀ ਸੀ ਜਾਂ ਅੱਜ ਕਿਉਂਕਿ ਉਹਨਾਂ ਨੇ ਕਿਤਨਾ ਕਿਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਦਾ ਸੁਖਵਾਲ ਸਿੰਘ ਖੇਰੇ ਨੂੰ ਟਿਕਟ ਮਿਲੀ ਆ ਮੇਰੀ ਸੁਖਵਾਲ ਸਿੰਘ ਖੇਰੇ ਨਾਲ ਅੰਦਰ ਖਾਤਰੀ ਜਾਂ ਕੋਈ ਫੋਨ ਤੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਦਾਦੇਗੀ ਦਲਵੀਰ ਗੋਲਡੀ ਕਿਤਨਾ ਕਿਤੇ ਨਾਰਾਜ਼ ਦਿਖਾਈ ਦੇ ਰਹੇ ਨੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੈਨੂੰ ਹੋਰ ਕੋਈ ਪਾਰਟੀ ਨੇ ਵੱਲੋਂ ਹਾਲਕਿ ਇਹਨਾਂ ਨੇ ਪਾਰਟੀ ਦਾ ਜ਼ਿਕਰ ਨਹੀਂ ਕੀਤਾ ਵੀ ਕਿਹੜੀ ਪਾਰਟੀ ਦੇ ਮੰਗ ਕਿਹੜੀ ਪਾਰਟੀ ਦੇ ਵੱਲ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਪਰ ਕਿਤਨਾ ਕਿਤੇ ਦਲਵੀਰ ਗੋਲਡੀ ਨੇ ਕਿਹਾ ਕਿ ਮੈਨੂੰ ਹੋਰ ਕਈ ਪਾਰਟੀਆਂ ਨੇ ਮੇਰੇ ਤੱਕ ਅਪਰੋਚ ਕੀਤੀ ਕਿ ਤੁਹਾਨੂੰ ਅਸੀਂ ਉਮੀਦਵਾਰ ਬਣਾਵਾਂਗੇ ਤੁਸੀਂ ਸਾਡੀ ਪਾਰਟੀ ਚ ਸ਼ਾਮਲ ਹੋ ਜਾ ਪਰ ਕਿਤਨਾ ਕਿਤੇ ਮੈਂ ਕਾਂਗਰਸ ਪਾਰਟੀ ਦਾ ਇਮਾਨਦਾਰ ਸਪਾਈ ਹਾਂ ਪਰ ਮੈਂ ਆਪਣੀ ਪਾਰਟੀ ਛੱਡਣ ਵਾਲਾ ਨਹੀਂ ਹਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਨਾ ਕਾਬਲ ਸਮਝਿਆ ਹੋਰ ਕੀ ਕਹਣਾ ਦਲਵੀਰ ਗੋਲਟੀ ਦਾ ਤੁਸੀਂ ਆਪ ਹੀ ਸੁਣ ਲਵੋ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਦਲਵੀਰ ਸਿੰਘ ਗੋਲਡੀ ਜੇ ਤੁਹਾਨੂੰ ਪਤਾ ਕਿ ਆਉਣ ਵਾਲੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ ਉਹਦੇ ਵਿੱਚ ਸਾਡੀ ਪਾਰਟੀ ਹਾਈ ਕਮਾਂਡ ਦਾ ਜੋ ਫੈਸਲਾ ਉਹਦੇ ਲਈ ਮੈਂ ਸਿਰ ਝੁਕਾ ਕੇ ਉਹ ਸਵਾਗਤ ਕਰਦਾ ਤੇ ਮੈਂ ਖੈਰਾ ਸਾਹਿਬ ਦਾ ਵੀ ਸਵਾਗਤ ਕਰਦਾ ਕਿ ਤੁਸੀਂ ਸੰਗਰੂਰ ਜਿਹੜੀ ਲੋਕ ਸਭਾ ਦੇ ਉਮੀਦਵਾਰ ਬਣੇ ਹੋ ਬਹੁਤ-ਬਹੁਤ ਮੁਬਾਰਕਬਾਦ ਤੇ ਦੇ ਨਾਲ ਕੱਲ ਮੈਂ ਲਿਖ ਕੇ ਪਾਇਆ ਸੀਗਾ ਕਿ ਆਪਾਂ ਕੱਲ ਨੂੰ ਇਕੱਠੇ ਹੋਵਾਂਗੇ ਤੇ ਲਾਈਵ ਰਾਹੀਂ ਆਪਾਂ ਜੁੜਾਂਗੇ ਸੋ ਇੱਕ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਕੀ ਅ ਬੜਾ ਕੁਝ ਹੋਇਆ ਸੋ ਮੈਂ ਉਹ ਗੱਲਾਂ ਤੇ ਨਹੀਂ ਜਾਣਾ ਚਾਹੁੰਦਾ ਤੇ ਮੈਂ ਕੋਈ ਗੱਲ ਤੇ ਜਿਹੜੀ ਜ਼ਿਆਦਾ ਕੇਂਦਰੇ ਤਾਂ ਮੈਨੂੰ ਬੜਾ ਜਿਹੜੀ ਗੱਲ ਨੇ ਡਿਸਟਰਬ ਕਰਿਆ ਕਿ ਵੱਡਾ ਲੀਡਰ ਛੋਟਾ ਲੀਡਰ ਕੀ ਹੁੰਦਾ ਕੀ ਇਹ ਵੱਡਾ ਲੀਡਰ ਪੈਸੇ ਨਾਲ ਇਹਦਾ ਮਾਪਦੰਡ ਹੁੰਦਾ ਵੀ ਅਮੀਰ ਜਾਂ ਗਰੀਬ ਲੀਡਰ ਹੁੰਦਾ ਜਾਂ ਉਹ ਜਿਹੜਾ ਵਫਾਦਾਰ ਲੀਡਰ ਹੁੰਦਾ ਇਦਿਆਂ ਮੈਂ ਤੁਹਾਨੂੰ ਇੱਕ ਲੋ ਉਦਾਹਰਨਾ ਦਿੰਨਾ ਇਹ ਕੋਈ ਪਹਿਲੀ ਵਾਰ ਟਿਕਟ ਨਹੀਂ ਕੱਟੀ ਮੇਰੀ ਜਦੋਂ ਮੈਂ ਯੂਨੀਵਰਸਿਟੀ ਤੋਂ 2008 ਚ ਆਇਆ ਆਪਣੇ ਹਲਕੇ ਚ ਧੂਰੀ ਚ ਤਾਂ ਲਗਾਤਾਰ ਮਿਹਨਤ ਕਰਕੇ 2012 ਦੀ ਮੈਂ ਟਿਕਟ ਦੀ ਮੰਗ કરી ਉਦੋਂ ਮੇਰੀ ਟਿਕਟ ਕੱਟ ਕੇ ਜਿਹੜੇ ਵੀ ਉਮੀਦਵਾਰ ਨੂੰ ਦਿੱਤੀ ਗਈ ਮੈਂ ਪਾਰਟੀ ਹੈ ਇੱਕ ਮਾਰ ਨੂੰ ਪੁੱਛਣਾ ਚਾਹਣਾ ਕਿ ਅੱਜ ਉਹ ਆਪਣੀ ਪਾਰਟੀ ਦਾ ਹਿੱਸਾ ਨੇ ਪਰਤਲਵੀਰ ਸਿੰਘ ਗੋਲਡੀ ਉੱਥੇ ਦਾ ਉੱਥੇ ਖੜਾ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆਈ 2014 ਦੀ। ਉਦੋਂ ਮੇਰੀ ਟਿਕਟ ਕੱਟੀ ਗਈ। ਕੀ ਉਹ ਉਮੀਦਵਾਰ ਉਦੋਂ ਜਿਹੜਾ ਤੁਸੀਂ ਨੇ ਬਣਾਇਆ ਸੀ ਉਹ ਪਾਰਟੀ ਨਾਲ ਖੜਾ ਜਾਂ ਨਹੀਂ ਖੜਾ? ਪਰਤਲਵੀਰ ਸਿੰਘ ਉੱਥੇ ਦਾ ਉੱਥੇ ਖੜਾ। ਫੇਰ 2019 ਦੀ ਜਿਹੜੀ ਲੋਕ ਸਭਾ ਦੀ ਚੋਣ ਆਈ ਜਿਹਦੇ ਵਿੱਚ ਮੇਰੀ ਵਾਈਫ ਸਿਮਰ ਤਿਆਰੀ ਕਰ ਰਹੀ ਸੀ ਸਾਡੀ ਟਿਕਟ ਕੱਟੀ ਗਈ ਤੇ ਜਿਹੜੇ ਉਮੀਦਵਾਰ ਨੂੰ ਉਦੋਂ ਟਿਕਟ ਦਿੱਤੀ ਗਈ ਕੀ ਉਹ ਅੱਜ ਆਪਣੀ ਪਾਰਟੀ 'ਚ ਹੈ? ਇਹ ਨਹੀਂ ਹੈ ਪਰ ਦਲਬੀਰ ਸਿੰਘ ਤੇ ਉਹਦਾ ਪਰਿਵਾਰ ਅੱਜ ਵੀ ਇਸ ਪਾਰਟੀ ਦੇ ਨਾਲ ਖੜਾ ਤੇ ਇੱਕ ਗੱਲ ਮੈਂ ਹੋਰ 2022 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ ਕੀ ਉਦੋਂ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਆ ਜਦੋਂ 2022 ਦੀ ਜਿਮਣੀ ਚੋਣ ਲੋਕ ਸਭਾ ਜਿਮਣੀ ਚੋਣ ਆਈ ਜਦੋਂ ਸਾਰੇ ਲੀਡਰ ਭੱਜ ਗਏ ਕੋਈ ਲੜਨ ਲਈ ਤਿਆਰ ਨਹੀਂ ਸੀ ਉਦੋਂ ਵੱਡੇ ਚਿਹਰੇ ਦੀ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਰੂਰਤ ਆ ਤੇ ਫੇਰ ਲਗਾਤਾਰ ਮੈਂ ਕੰਮ ਕਰਿਆ ਮੇਰੇ ਨਾਲ ਪਾਰਟੀ ਨੇ ਕਮਿਟਮੈਂਟ ਕਰੀ ਕਿ ਤੁਹਾਨੂੰ ਇਹ ਜਿਮਨੀ ਚੋਂ ਲੜਾ ਰਹੇ ਆ ਤਾਂ ਕਿ ਆਉਣ ਵਾਲੀ 2024 ਦੀ ਲੋਕ ਸਭਾ ਇਲੈਕਸ਼ਨ ਵੀ ਤੁਸੀਂ ਲੜੋਗੇ ਅਸੀਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਕੰਮ ਕਰਿਆ ਤੇ ਹੁਣ ਮੇਰੀ ਟਿਕਟ ਫੇਰ ਕੱਟਤੀ ਕੋਈ ਗੱਲ ਨਹੀਂ ਪਰ ਜੋ ਵੀ ਪਾਰਟੀ ਦਾ ਫੈਸਲਾ ਮੈਂ ਉਹਦੇ ਅੱਗੇ ਆਉਦਾ ਸਿਰ ਝੁਕਾਉਣਾ ਇਹਦੇ ਨਾਲ ਨਾਲ ਵੀ ਮੈਂ ਧੰਨਵਾਦ ਕਰਦਾ ਸਾਡੀਆਂ ਕਿਉਂਕਿ ਅੱਜ ਕੱਲ ਜਿਹੜਾ ਦੌਰ ਚੱਲ ਰਿਹਾ ਇਸ ਸਮੇਂ ਵੀ ਕੋਈ ਇੱਧਰ ਆ ਰਿਹਾ ਕੋਈ ਉੱਧਰ ਆ ਰਿਹਾ ਆਪਣੇ ਪਰਸਨਲ ਲਾਲਚਾਂ ਕਰਕੇ ਪਰ ਮੈਂ ਉਹ ਲਾਲਚੀ ਬੰਦਾ ਨਹੀਂ ਹੈਗਾ ਮੇਰੇ ਕਿਰਦਾਰ ਚ ਨਹੀਂ ਇਹ ਯੂਨੀਵਰਸਿਟੀ ਵਾਲੇ ਲੀਡਰਾਂ ਮੇਰੇ ਮਾਪਿਓ ਨੇ ਜੋ ਮੈਨੂੰ ਸਿਖਾਇਆ ਮੈਂ ਉਹਨਾਂ ਦੇ ਉੱਤੇ ਚੱਲਣ ਆਲਾ ਮੈਂ ਕੋਈ ਐ ਪਾਰਟੀ ਛੱਡਣਾ ਨਹੀਂ ਕਿਉਂਕਿ ਅੱਜ ਦੇ ਸਮੇਂ ਚ ਹਰੇਕ ਬੰਦਾ ਸੋਚਦਾ ਵੀ ਅਸੀਂ ਇੱਧਰ ਨਹੀਂ ਮਿਲਦੀ ਤਾਂ ਇੱਧਰ ਚਲੇ ਜਾਓ ਆਪ ਪਿੱਛੇ ਰੀਸੈਂਟਲੀ ਬਹੁਤ ਸਾਰੀਆਂ ਉਦਾਹਰਣਾਂ ਆਪਣੇ ਸਾਹਮਣੇ ਹੀ ਨੇ ਠੀਕ ਹੈ ਨਾ ਪਰ ਇਹਦੇ ਨਾਲ ਨਾਲ ਮੈਂ ਬਾਕੀ ਪਾਰਟੀਆਂ ਦੇ ਸਤਕਾਰਯੋਗ ਭਰਾਵਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨਾ ਕਾਬਿਲ ਸਮਝਿਆ ਤੁਸੀਂ ਸਾਰਿਆਂ ਨੇ ਕਿ ਸਾਡੀ ਪਾਰਟੀ ਦੇ ਵਿੱਚ ਤੇਰੀ ਲੋੜ ਆ ਤੂੰ ਇੱਧਰ ਆ ਪਰ ਮੈਂ ਆਪਦੇ ਵੀ ਮਾਫ ਕਰਿਓ ਮੈਂ ਆਪਦੇ ਊਸੂਲਾ ਦੇ ਖਿਲਾਫ ਨਹੀਂ ਚੱਲ ਸਕਿਆ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਦੇ ਕਾਬਿਲ ਸਮਝਿਆ ਤੇ ਨਾਲ ਹੀ ਜਿਹੜੇ ਲਗਾਤਾਰ ਪਰਸੋਂ ਰਾਤ ਤੋਂ ਮੇਰੇ ਘਰੇ ਮੇਰੇ ਭੈਣ ਭਰਾ ਬੈਠੇ ਨੇ ਉਹਨਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਲਈ ਇੰਨਾ ਪਿਆਰ ਦਿਖਾਇਆ ਕਈ ਬੰਦੇ ਨਹੀਂ ਆ ਸਕੇ ਉਹਨਾਂ ਨੇ ਫੋਨ ਰਾਹੀਂ ਗੱਲ ਕਰੀ ਜਾਂ ਮੀਡੀਆ ਰਾਹੀਂ ਗੱਲ ਕਰੀ ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਕੀ ਹਜੇ ਤੱਕ ਮੇਰੀ ਸੁਪਾਲ ਸਿੰਘ ਘਰ ਨਾਲ ਕੋਈ वार्तालाप ਨਹੀਂ ਹੋਈ ਜਦੋਂ ਦੀ ਟਿਕਟ ਮਿਲੀ ਕਨਾਈ ਮੇਰੀ ਹਾਈ ਕਮਾਂਡ ਨਾਲ ਕੋਈ ਵਾਅਦਾ ਲਾਪ ਹੋਈ ਤੇ ਮੈਂ ਉਹਨਾਂ ਚੋਂ ਨਹੀਂ ਵੀ ਮੈਂ ਕੋਈ ਕਮਿਟਮੈਂਟ ਕਰਨੀ ਆ ਜਾਂ ਮੈਂ ਇੱਧਰ ਭਜਣਾ ਜਾਏ ਮੈਂ ਇੱਧਰ ਭਜਣਾ ਇਸ ਦਾ ਪਾਰਟੀ ਦੇ ਇੱਕ ਵਫਾਦਾਰ ਬੰਦੇ ਆ ਇੱਕ ਵਰਕਰ ਪਰ ਮੈਂ ਇਹਦੇ ਨਾਲ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਪਾਰਟੀਆਂ ਜਿਹੇ ਫੈਸਲੇ ਲੈਂਦੀਆਂ ਨੇ ਨਾ ਧੋਖੇ 'ਚ ਨਹੀਂ ਰੱਖਣਾ ਚਾਹੀਦਾ ਇਨਸਾਨ ਨੂੰ ਧੋਖੇ 'ਚ ਜਦੋਂ ਤੁਸੀਂ ਰੱਖਦੇ ਹੋ ਇੱਕ ਲੀਡਰ ਨਹੀਂ ਹੁੰਦਾ ਉਹਦੇ ਮਗਰ ਉਹਦਾ ਟੱਬਰ ਹੁੰਦਾ ਉਹਦੇ ਮਗਰ ਹਜ਼ਾਰਾਂ ਉਹਦੇ ਸਮਰਥਕ ਹੁੰਦੇ ਨੇ ਜਿਹੜੇ इमोਸ਼ਨਲੀ ਤੌਰ ਤੇ ਟੁੱਟ ਜਾਂਦੇ ਨੇ ਜਿਹੜੇ ਫਾਈਨੈਂਸ਼ੀਅਲੀ ਤੌਰ ਤੇ ਟੁੱਟ ਜਾਂਦੇ ਨੇ ਜਿਨ੍ਹਾਂ ਦਾ ਜਜ਼ਬਾ ਮਰ ਜਾਂਦਾ ਸੋ ਮੇਰੀ ਬੇਨਤੀ ਆ ਸਾਡੀ ਹਾਈ ਕਮਾਂਡ ਨੂੰ ਸਾਰੀਆਂ ਪਾਰਟੀਆਂ ਦੀ ਹਾਈ ਕਮਾਂਡ ਨੂੰ ਵੀਰ ਕਲੈਰਟੀ ਨਾਲ ਚੱਲੋ ਕਿਸੇ ਦੇ ਧੀ ਪੁੱਤ ਦਾ ਮਜ਼ਾਕ ਨਾ ਬਣਾਓ ਧੋਖਾ ਨਾ ਕਰੋ ਖੈਰਾ ਸਾਹਿਬ ਨੂੰ ਹਜੇ ਤੱਕ ਮੈਂ ਮਿਲਿਆ ਨਹੀਂ ਨਾ ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲਬਾਤ ਕਰੀ ਪਰ ਮੈਂ ਉਹ ਚੀਜ਼ ਨਹੀਂ ਕਰਨੀ ਚਾਹੁੰਦਾ ਸੀ ਜਿਹੜੀ ਸਾਡੇ ਕਈ ਲੀਡਰਾਂ ਨੇ ਮੇਰੇ ਨਾਲ ਉਦੋਂ કરી ਜਦੋਂ ਮੈਂ ਇਹ ਪਿਛਲੀ ਲੋਕ ਸਭਾ ਇਲੈਕਸ਼ਨ ਲੜ ਰਿਹਾ ਸੀ ਕਿਉਂਕਿ ਮੈਨੂੰ ਪਤਾ ਜਦੋਂ ਕੋਈ ਉਮੀਦਵਾਰ ਲੜਦਾ ਹੁੰਦਾ ਤਾਂ ਉਹਨੂੰ ਜਿੰਨਾ ਮਰਜ਼ੀ ਝੁਕਾ ਲਓ ਸਿੱਧਾ ਕਰ ਲਓ ਇਹ ਸਾਡੇ ਲੀਡਰਾਂ ਨੇ ਮਾੜੀਆਂ ਪਰਤਾਂ ਪਾਈਆਂ ਵੀ ਆਣੇ ਸੋ ਖੈਰਾ ਸਾਹਿਬ ਮੈਂ ਇੱਕ ਪਹਿਲਾਂ ਆਮ ਆਦਮੀਆ ਲੈਣੋਂ ਵੀ ਇੱਕ ਸਲਾਹ ਦਿੱਤੀ ਸੀ ਕਿ ਹਰੇਕ ਹਾਲ ਕੇ 10-15 ਬੰਦੇ ਹੁੰਦੇ ਨੇ ਬਚਿਓ ਸਾਡੇ ਜ਼ਿਲ੍ਹੇ ਚ ਵੀ 2-4 ਜਿਹੇ ਬੰਦੇ ਨੇ ਜਿੰਨਾਂ ਤੋਂ ਬਚ ਜਿਓ ਇਹ ਛੋਟੇ ਭਰਾ ਦੀ ਇੱਕ ਜਿਹੜੀ ਬੇਨਤੀ ਆ ਇਹਨੂੰ ਤੁਸੀਂ ਸਵੀਕਾਰ ਕਰਿਓ ਮੇਰੀ ਇਲੈਕਸ਼ਨ ਸਮੇ ਅਜਿਹਿਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਜੋ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਜਿੰਨਾਂ ਤੋਂ ਮੈਂ ਤੁਹਾਨੂੰ ਅਵੇਰ ਕਰਦਾ ਮੇਰਾ ਕਰੀਅਰ ਹੀ ਸ਼ਾਇਦ ਮੇਰਾ ਸ਼ਾਇਦ ਵੱਡਾ ਲਈ ਡ੍ਰੋ ਹੁੰਦਾ ਜਿਹਦੇ ਬਾਪ ਦਾਦੇ ਮੰਤਰੀ ਹੋਣ ਜਾਂ ਤਾਂ ਜਾਂ ਉਹਨਾਂ ਦਾ ਵੱਡਾ ਹੋਵੇ ਮੇਰਾ ਇੱਕ ਸਧਾਰਨ ਜੀ ਪਰਿਵਾਰ ਨਾਲ ਸੰਬੰਧਤ ਸੀ ਸ਼ੁਰੂ ਤੋਂ ਸੰਘਰਸ਼ ਹੀ ਕਰੇ ਨੇ ਲੜਾਈਆਂ ਹੀ ਲੜੀਆਂ ਨੇ ਜੇ ਮੈਂ ਐਮਐਲਏ ਵੀ ਬਣਿਆ ਤਾਂ ਉਹਦੇ 'ਚ ਵੀ ਮੈਂ ਲੋਕਾਂ ਲਈ ਟੋਲ ਪਲਾਜ਼ੇ ਲਈ ਨਿਰੰਤਰ ਲੜਦਾ ਰਿਹਾ ਜਿਹਦੇ ਇਨਾਮ 'ਚ ਮੈਨੂੰ ਕਈ ਪਰਚੇ ਵੀ ਮਿਲੇ ਤੇ 2019 ਦੀ ਉਦੋਂ ਲੋਕ ਸਭਾ ਦੀ ਟਿਕਟ ਵੀ ਮੇਰੀ ਕੱਟੀ ਗਈ ਇਮਾਨਦਾਰੀ ਨਾਲ ਕੰਮ ਕਰਨ ਦੀ ਵੀ ਇੱਕ ਸਜ਼ਾ ਮਿਲਦੀ ਆ ਦਾਦੀ ਕੇ ਸੰਗਰੂਠ ਲਈ ਲੋਕ ਸਭਾ ਸ਼ੀਟ ਬਹੁਤ ਹਾਰ ਸ਼ੀਟ ਬਣਦੀ ਜਾ ਰਹੀ ਕਿਉਂਕਿ ਇੱਥੇ ਇੱਕ ਸਿਮਰਜੀਤ ਸਿੰਘ ਮਾਨ ਨੇ ਦਮਰਦੋ ਤੇ ਸਕਵਾਲ ਸਿੰਘ ਖਹਿਰਾ ਅਤੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇੱਕ ਆਮਦੀ ਪਾਰਟੀ ਦਾ ਵੀ ਕਿਹੜਾ ਮੀਤ ਹੈ ਨੇ ਕੈਨੇਡਾ ਮੰਤਰੀ ਨੇ ਕਾ ਵੀ ਵੱਡੇ ਚਿਹਰੇ ਦਿੱਗੇ ਚਿਹਰੇ ਨੇ ਜਿਹੜੇ ਉੱਤੇ ਖੜੇ ਨੇ ਪਰ ਕਿਤਨਾ ਕਿਤੇ ਇਸ ਸੀਟ ਤੇ ਕਾਫੀ ਵਿਵਾਦ ਖੜਾ ਹੋ ਰਿਹਾ ਕਿ ਕਿਤਨਾ ਪਹਿਲਾਂ ਢੀਂਡਸਾ ਬਲੋਡ ਡਿਡਟ ਕੱਟੀ ਗਿਆ ਹੁਣ ਕਿਤੇ ਗੋਲਵਿੰਦਰ ਗੋੜੀ ਡਿਡਟ ਕੱਟੀ ਜਾਣਾ ਕਿਤਨਾ ਕਿਤੇ ਵੱਡੇ ਸਵਾਲ ਖੜੇ ਕਰ ਰਿਹਾ ਲਗਾਤਾਰ ਰਾਣੀ ਦੀ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਆਪਣੇ ਲੀਡਰ ਨੂੰ ਨਾਰਾਜ਼ ਕੀਤਾ ਜਾ ਰਿਹਾ ਕਿਉਂਕਿ ਢੀਂਡਸਾ ਬਲੋਡੀ ਅੰਦਰ ਖਾਤੇ ਨਾਰਾਜ਼ ਸੀ ਹੁਣ ਡ੍ਰੀਵਿਡ ਗੋੜੀ ਵੀ ਕਿਤਨਾ ਕਿਤੇ ਨਾਰਾਜ਼ ਦਿਖਾਈ ਦੇ ਰਹੇ ਨੇ ਪਰ ਕਿਤਨਾ ਕਿਤੇ ਗੋਲਡੀ ਨੇ ਇਹ ਵੀ ਕਹਿ ਦਿੱਤਾ ਕਿ ਮੇ ਪੂਰਾ ਜੋਰ ਲਾਵਾਂਗਾ ਕਿ ਸੁਖਵਾਲ ਸਿੰਘ ਖੈਰਾਂ ਨੂੰ ਜਿਤਾਉਣ ਲਈ ਅਤੇ ਆਪਣੀ ਪਾਰਟੀ ਦੇ ਨਾਲ ਖੜਾ ਵਿੱਚ ਕਮਿਊਨਿਟੀ ਟਿਕਟ ਨਹੀਂ ਮਿਲੀ ਪਰ ਕਿਤਨਾ ਮੈਂ ਲੋਕਾਂ ਅਤੇ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਇਹ ਕਾਂਗਰਸ ਪਾਰਟੀ ਦੇ ਨਾਲ ਸੁਖਵਾਲ ਸਿੰਘ ਖੈਰਾਂ ਦਾ ਤੈਅ ਦੇ ਲਵਾਂਗਾ ਦੂਜੇ ਪਾਸੇ ਤ੍ਰਿਕੋਟੀ ਨੇ ਇਹ ਵੀ ਕਹਿੰਦੇ ਨਜ਼ਰ ਆਏ ਕਿ ਮੈਨੂੰ ਕਈ ਪਾਰਟੀਆਂ ਨੇ ਸੱਦਾ ਆਇਆ ਪਰ ਮੈਂ ਆਪਣੀ ਕਾਂਗਰਸ ਪਾਰਟੀ ਦਾ ਵਫਾਦਾਰ ਸਫਾਈਆਂ ਮੈਂ ਪਾਰਟੀ ਛੱਡ ਕੇ ਕਿਤੇ ਨਹੀਂ ਜਾਵਾਂਗਾ